ਕਿਸਾਨਾਂ ਵੱਲੋਂ Punjab ਭਰ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ। ਕਿਸਾਨ ਦੁਪਹਿਰ 12 ਵਜੇ ਤੋਂ ਸ਼ਾਮ 4 ਵਜੇ ਤੱਕ ਰੇਲ ਪਟੜੀਆਂ ਤੇ ਬੈਠੇ। ਐਮਐਸਪੀ ਅਤੇ ਕਰਜ਼ ਮੁਆਫੀ ਸਣੇ ਕਈ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਧਰਨਾ ਦਿੱਤਾ।
ਦੇਖੋ, ਅੱਜ ਸਾਡੇ ਦੋ ਫੋਰਮਾਂ ਵੱਲੋਂ ਭਾਰਤ ਪੱਧਰਾ ਸੱਦਾ ਹੈ। ਸਮੁੱਚੇ ਉੱਤਰੀ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਵੱਡੀ ਪੱਧਰ ਤੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਉਹ ਰੇਲਾਂ ਦਾ ਚੱਕਾ ਜਾਮ ਹੋਣਾ ਹੈ, ਕਿਉਂਕਿ ਪਿਛਲੀ 13 ਤਰੀਕ ਤੋਂ ਸਾਡੇ ਕਿਸਾਨ ਵੱਡੀ ਗਿਣਤੀ ਦੇ ਵਿੱਚ Khanauri Border, Shambhu border ਤੇ ਸਰਕਾਰ ਨੇ ਰੋਕੇ ਹੋਏ ਆ, ਜ਼ਬਰ ਕਰਕੇ ਰੋਕੇ ਹੋਏ ਆ, ਵੱਡਾ ਤਸ਼ੱਦਦ ਕੀਤਾ ਸਰਕਾਰਾਂ ਨੇ, ਸਿੱਧੀਆਂ ਗੋਲੀਆਂ ਚਲਾਈਆਂ, ਡਰੋਨ ਰਾਹੀਂ ਹਮਲੇ ਕੀਤੇ ਆ, ਸੈਂਕੜੇ ਸਾਡੇ ਕਿਸਾਨ ਫੱਟੜ ਕੀਤੇ ਆ ਤੇ 6 ਕਿਸਾਨ ਸਾਡੇ ਸ਼ਹੀਦ ਹੋ ਚੁੱਕੇ ਆ। ਇਸ ਕਰਕੇ ਉਸ ਘੋਲ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਦੋਵੇਂ ਫੋਰਮਾਂ ਨੇ ਫੈਸਲਾ ਕੀਤਾ ਕਿ ਅਸੀਂ ਸਮੁੱਚੇ ਭਾਰਤ ਅੱਜ ਬੰਦ ਕਰਾਂਗੇ ਤੇ ਇਸ ਤੋਂ ਅੱਗੇ ਇਹ ਸਾਡਾ ਸੰਘਰਸ਼ ਹੋਰ ਤਿੱਖਾ ਹੋਊਗਾ। ਜੇ ਸਰਕਾਰ ਨੇ ਕੋਈ ਵੀ ਸਾਡੀ ਗੱਲ ਨਾ ਮੰਨੀ ਤੇ ਨਾ ਸੁਣਵਾਈ ਕੀਤੀ ਸਾਡੇ ਇਸ ਮੰਗਾਂ ਦੇ ਉੱਤੇ, ਤਾਂ ਦੋਏ ਫੋਰਮਾਂ ਵੱਲੋਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਨ ਵਾਸਤੇ ਵਿਉਂਤਬੰਦੀ ਉਲੀਕੀ ਜਾ ਚੁੱਕੀ ਹੈ। ਜਿਵੇਂ ਲੋਕਾਂ ਦੇ ਵਿੱਚ ਭਰਮ ਭੁਲੇਖਾ ਖੜਾ ਕਰਨ ਵਾਸਤੇ ਕੇਂਦਰ ਦੀ ਸਰਕਾਰ ਮੀਡੀਆ ਰਾਹੀਂ ਇੱਕ ਪ੍ਰਚਾਰ ਵਿੱਢ ਰਹੀ ਹੈ। ਇਹ ਸਹਿਮਤੀ ਸਾਡੀ ਪਹਿਲਾਂ ਵੀ ਇਹ ਕੇਂਦਰ ਦੇ ਮੰਤਰੀ ਨਾਲ ਮੀਟਿੰਗ ਹੋਈ, ਉਹਦੇ ਵਿੱਚ ਉਹ ਕੰਟਰੈਕਟ ਬੇਸ ਦੀ ਗੱਲ ਕਰਦੇ ਆ, ਅਖਬਾਰਾਂ ਦੇ ਵਿੱਚ ਵੀ ਕੰਟਰੈਕਟ ਬੇਸ ਦੀ ਗੱਲ ਕਰਦੇ ਆ, ਜੋ ਸਾਡੇ ਦੋਏ ਫੋਰਮਾਂ ਨੇ ਤੇ ਸਮੁੱਚੀਆਂ ਕਿਸਾਨ ਧਿਰਾਂ ਨੇ ਇਸ ਨੂੰ ਰੱਦ ਕੀਤਾ ਹੋਇਆ। ਅਸੀਂ ਮੰਗ ਕਰਦੇ ਆ ਕੇਂਦਰ ਸਰਕਾਰ ਤੋਂ, ਜਿੰਨੀਆਂ ਅਸੀਂ ਫਸਲਾਂ ਪੈਦਾ ਕਰਦੇ ਆ ਭਾਰਤ ਦੇ ਵਿੱਚ, ਉਹਨਾਂ ਸਾਰੀਆਂ ਦੇ ਘੱਟੋ ਘੱਟ ਸਮਰਥਨ ਮੁੱਲ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਭਾਰਤ ਦੀ ਸਰਕਾਰ ਬਣਾਵੇ, ਸਾਡੇ ਸਮੁੱਚੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰੇ। ਤੇ ਇਹਦੇ ਨਾਲ ਹੀ ਸਾਡੀਆਂ ਹੋਰ ਬਹੁਤ ਸਾਰੀਆਂ ਮੰਗਾਂ, ਜਿਵੇਂ ਮਨਰੇਗਾ ਜਿਹੜੀ ਸਾਲ ਦੇ ਵਿੱਚ 100 ਦਿਨ ਦੇ ਆ, ਉਹ 200 ਦਿਨ ਕਰਨ ਤੇ ਜਿਹੜੀ ਮਨਰੇਗਾ ਦੀ ਮਿਹਨਤਾਨਾ ਉਹ 700 ਰੁਪਏ ਕੀਤਾ ਜਾਵੇ। ਤੇ ਨਾਲ ਦੀ ਨਾਲ 60 ਸਾਲ ਦੀ ਉਮਰ ਤੋਂ ਬਾਅਦ ਦੇ ਵਿੱਚ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਖੇਤੀਬਾੜੀ ਸੈਕਟਰ ਦੇ ਵਿੱਚ ਘੱਟੋ ਘੱਟ 10,000 ਰੁਪਈਆ ਪੈਨਸ਼ਨ ਦਿੱਤੀ ਜਾਵੇ। ਜਾਣੀ ਇਹ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕੀਤੇ ਹੋਏ ਆ। ਜੇ ਸਾਡੇ ਸੰਘਰਸ਼ ਚੱਲ ਰਿਹਾ ਵੱਡੀ ਪੱਧਰ ਤੇ, ਸਾਡੇ ਸੰਘਰਸ਼ਾਂ ਦੀ ਤਾਕਤ ਵਧ ਰਹੀ ਹੈ, ਗਿਣਤੀ ਹਰ ਰੋਜ਼ ਵਧ ਰਹੀ ਹੈ, ਮੋਰਚੇ ਆ ਜਿਹੜੇ ਉਹ ਚੜ੍ਹਦੀ ਕਲਾ ਵੱਲ ਹੈ।